ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿਹਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿਹਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਿਹੜੀਆਂ ਕਿਹੜੀਆਂ ਮੰਗਾਂ ਨੇ ਤੁਹਾਡੀਆਂ ਜੀ?
ਸਤਿ ਸ਼੍ਰੀ ਅਕਾਲ ਜੀ ਸਰ, ਮੈਂ ਆਸ਼ਾ ਵਰਕਰ ਸੰਤੋਸ਼ ਰਾਣੀ, ਜ਼ਿਲ੍ਹਾ ਮੀਤ ਪ੍ਰਧਾਨ ਪਟਿਆਲਾ। ਸਾਡੇ ਮੰਗਾਂ ਇਹ ਨੇ, ਇੱਕ ਤਾਂ ਅਠਵੰਜਾ ਸਾਲ ਦੀ ਉਮਰ ਦੇ ਵਿੱਚ ਜਿਹੜੀਆਂ ਕੁੜੀਆਂ ਨੂੰ ਰਿਟਾਇਰਮੈਂਟ ਦੇ ਰਹੇ ਨੇ, ਰਿਲੀਫ ਕਰ ਰਹੇ ਨੇ, ਉਹ ਸਾਡੀ ਵਧਾਈ ਜਾਵੇ ਤੇ ਉਹਨਾਂ ਨੂੰ ਪੈਨਸ਼ਨ ਸਕੀਮ ਲਾਗੂ ਕੀਤੀ ਜਾਵੇ ਤੇ ਰਿਟਾਇਰਮੈਂਟ ਤੋਂ ਬਾਅਦ ਉਹਨਾਂ ਨੂੰ ਜਿਹੜਾ ਪੰਜ ਲੱਖ ਦਾ ਰਾਸ਼ੀ ਵੀ ਦਿੱਤੀ ਜਾਵੇ। ਕਈ ਸਾਡੀਆਂ ਭੈਣਾਂ ਨੇ ਜਿਹੜੀਆਂ ਪੱਚੀ ਭੈਣਾਂ ਨੇ ਜਿਹੜੀ ਜ਼ਿਲ੍ਹੇ ਦੇ ਵਿੱਚ ਸਾਡੀਆਂ ਰਿਟਾਇਰ ਕੀਤੀਆਂ ਗਈਆਂ ਨੇ, ਉਹਨਾਂ ਨੂੰ ਕੁਝ ਵੀ ਨਹੀਂ ਦਿੱਤਾ ਗਿਆ, ਬਿਲਕੁਲ ਖਾਲੀ ਹੱਥ ਗਈਆਂ ਨੇ। ਉਹ ਤਾਂ ਹੁਣ ਆਪਣੇ ਪਰਿਵਾਰ ਦੇ ਉੱਤੇ ਵੀ ਬੋਝ ਬਣ ਗਈਆਂ। ਪੱਚੀ ਸੌ ਰੁਪਏ ਤਨਖਾਹ ਦੇ ਉੱਤੇ ਉਹਨਾਂ ਨੇ ਕੰਮ ਕੀਤਾ, ਉਹਨਾਂ ਨੇ ਤਾਂ ਕੁਝ ਜੋੜਿਆ ਵੀ ਨਹੀਂ ਤੇ ਸਰਕਾਰ ਵੱਲੋਂ ਉਹਨਾਂ ਨੂੰ ਕੋਈ ਪੈਸਾ ਨਹੀਂ, ਕੋਈ ਪੈਨਸ਼ਨ ਸਕੀਮ ਨਹੀਂ, ਕੁਝ ਵੀ ਨਹੀਂ ਦਿੱਤਾ ਜਾ ਰਿਹਾ। ਇਹ ਸਾਡੀਆਂ ਮੰਗਾਂ ਨੇ ਵੀ ਇਹ ਸਾਡੀਆਂ ਲਾਗੂ ਕੀਤੀਆਂ।
ਮਹਿੰਗਾਈ ਦੇ ਖਿਲਾਫ ਵੀ ਨਾਅਰੇਬਾਜ਼ੀ ਹੋ ਰਹੀ ਹੈ।
ਹਾਂਜੀ, ਮਹਿੰਗਾਈ ਫਿਰ ਹੈਗੀ, ਪੱਚੀ ਸੌ ਰੁਪਏ ਸਾਨੂੰ ਮਿਲਦਾ, ਉਹਦੇ ਵਿੱਚ ਅਸੀਂ ਕੀ ਖਰਚਾ ਕਰੀਏ, ਕੀ ਅਸੀਂ ਆਪਣਾ ਕੰਮ ਕਰੀਏ? ਪੱਚੀ ਸੌ ਦੇ ਆਮ ਆਦਮੀ ਸਰਕਾਰ ਇਹਨਾਂ ਨੇ ਵਾਅਦਾ ਕੀਤਾ ਸੀ ਵੀ ਸਾਡੀ ਸੱਤਾ ਆਊਗੀ, ਅਸੀਂ ਡਬਲ ਕਰਾਂਗੇ। ਡਬਲ ਦਾ ਕੀ, ਇਹਨਾਂ ਨੇ ਸਾਡੀ ਇਨਸੈਂਟਿਵਾਂ ਤੇ ਕੱਟ ਤੇ ਕੱਟ ਕੱਟ ਤੇ ਕੱਟ ਲਾਏ ਹੋਏ ਨੇ। ਹੁਣ ਕੁੜੀਆਂ ਨੂੰ ਵਿਚਾਰੀਆਂ ਨੂੰ ਜਿਹੜੀਆਂ ਨੂੰ ਮਤਲਬ ਰਿਲੀਫ ਕੀਤਾ, ਉਹ ਬਿਲਕੁਲ ਫ੍ਰੀ ਹੋ ਗਈਆਂ। ਉਹਨਾਂ ਨੂੰ ਤਾਂ ਮੰਗਣ ਤੋਂ ਸਿਵਾਏ ਕੋਈ ਕੰਮ ਹੀ ਨਹੀਂ ਰਿਹਾ। ਕਈ ਬਜ਼ੁਰਗ ਭੈਣਾਂ ਨੇ ਵਿਚਾਰੀਆਂ ਜਿਹੜੇ ਸਿਰਫ ਦੋ ਮੀਆਂ ਬੀਬੀਓ ਨੇ, ਇੱਕ ਜਮੀ ਬਜ਼ੁਰਗ ਲੇਡੀਜ਼ ਆ, ਉਹ ਜਮੀ ਵਿਹਲੀ ਕਰਤੀ ਵੀ ਉਹਨਾਂ ਦਾ ਪੱਚੀ ਸੌ ਮਿਲਦਾ ਸੀ, ਚਲੋ ਘਰ ਦਾ ਖਰਚਾ ਚੱਲਦਾ ਸੀ।
ਠੀਕ ਹੈ।
ਜੀ ਹੁਣ ਵਿਹਲੇ ਹੋ ਗਏ।
ਬਾਜ਼ਾਰ ਦੇ ਵਿੱਚ ਹੋਵੇ।
ਮੰਤਰੀਆ ਵੇ, ਤੇਰੇ ਕਿੱਡੇ ਪੱਥਰ ਦਾ ਦਿਲ ਲੱਗ ਗਿਆ ਵੇ। ਤੇ ਸਾਡੀਆਂ ਭੈਣਾਂ ਹਾਏ ਹਾਏ ਵੇ ਤੜਕੇ ਦੀਆਂ ਰੋਵਣ ਤੈਨੂੰ ਵੇ। ਹਾਏ ਵੇ ਸਿਹਤ ਮੰਤਰੀਆ ਵੇ, ਤੂੰ ਕੇਰਾਂ ਤਾਂ ਆ ਜਾਵੇ ਵੇ, ਤੂੰ ਆਪਣਾ ਮੁਖੜਾ ਦਿਖਾ ਜਾਵੇ ਵੇ। ਜਿਹੜਾ ਤੇਰਾ ਵੋਟਾਂ ਤੋਂ ਪਹਿਲਾਂ ਸੀ ਵੇ, ਤੂੰ ਤਾਂ ਉੱਕਾ ਹੀ ਝੂਠਾ ਨਿਕਲਿਆ ਵੇ। ਤੇ ਮੈਂ ਤਾਂ ਤੈਨੂੰ ਮਰ ਜੂ ਤਰਸਦੀ ਵੇ। ਵੇ ਤੂੰ ਕਿਹੜੀ ਖੱਲ ਵਿੱਚ ਬਹਿ ਗਿਆ ਜਾ ਕੇ ਸਿਹਤ ਮੰਤਰੀ ਸਿਆ ਵੇ, ਤੈਨੂੰ ਕੋਈ ਸਾਡੀ ਪੁਕਾਰ ਨਾ ਸੁਣੀ ਵੇ। ਵੇ ਤੇਰੀਆਂ ਭੈਣਾਂ ਸੜਕਾਂ ਤੇ ਰੁਲਦੀਆਂ ਵੇ।